ਇੱਕ ਦਿਨ ਭਾਈ ਮਣੀ ਸਿੰਘ ਬੜੇ ਪਿਆਰ ਅਤੇ ਸਤਿਕਾਰ ਨਾਲ ਭਾਈ ਦੀਪ ਸਿੰਘ ਜੀ ਨੂੰ ਮਿਲੇ। Bhai mani singh ji ਨੇ ਕਿਹਾ, ਗੁਰੂ ਜੀ ਨੇ ਇਹ ਫੈਸਲਾ ਕੀਤਾ ਹੈ ਕਿ ਆਦਿ ਗ੍ਰੰਥ ਸਾਹਿਬ ਦੀ ਸੁਧਾਈ ਕਰ ਲਈ ਜਾਵੇ ਤੇ ਉਸ ਵਿੱਚ ਰਾਗਾਂ ਅਨੁਸਾਰ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਵੀ ਸ਼ਾਮਲ ਕਰ ਲਈ ਜਾਵੇ। ਅਨੰਦਪੁਰ ਸਾਹਿਬ ਵਾਲਾ ਆਦਿ ਗ੍ਰੰਥ ਤਾਂ ਸਰਸਾ ਨਦੀ ਵਿੱਚ ਰੁੜ ਗਿਆ ਸੀ, ਪਰ ਕੁਝ ਬੀੜਾਂ ਦੇ ਉਤਾਰੇ ਅਸੀਂ ਵੱਖ-ਵੱਖ ਸਿੱਖਾਂ ਪਾਸੋਂ ਪ੍ਰਾਪਤ ਕੀਤੇ ਹਨ। ਅਸੀਂ ਵੇਖਿਆ ਹੈ ਕਿ ਉਹਨਾਂ ਵਿੱਚ ਕਈ ਊਣਤਾਈਆਂ ਹਨ। ਗੁਰੂ ਸਾਹਿਬ ਨੇ ਆਦੇਸ਼ ਕੀਤਾ ਹੈ ਕਿ ਉਹ ਲਿਖਵਾਈ ਜਾਣਗੇ ਤੇ ਅਸੀਂ ਦੋਵੇਂ ਲਿਖੀ ਜਾਵਾਂਗੇ, ਕਿਉਂਕਿ ਤੁਹਾਡੀ ਲਿਖਾਈ ਬੜੀ ਸੁੰਦਰ ਹੈ। ਇਸ ਲਈ ਮੈਂ ਗੁਰੂ ਜੀ ਨੂੰ ਬੇਨਤੀ ਕੀਤੀ ਹੈ ਕਿ ਤੁਹਾਨੂੰ ਵੀ ਬੁਲਾਇਆ ਜਾਵੇ। ਭਾਈ ਦੀਪ ਸਿੰਘ ਬੜੇ ਪ੍ਰਸੰਨ ਹੋਏ ਤੇ ਕਿਹਾ, ਧੰਨ ਭਾਗ ਜੇ ਮੈਂ ਵੀ ਗੁਰੂ ਜੀ ਦੇ ਕਿਸੇ ਕੰਮ ਆ ਸਕਾਂ। ਕੁਝ ਦਿਨਾਂ ਬਾਅਦ ਇਹ ਕਾਰਜ ਸ਼ੁਰੂ ਹੋ ਗਿਆ। ਗੁਰੂ ਜੀ ਨੇ ਇੱਕ ਤੰਬੂ ਲਗਵਾਇਆ ਤੇ ਉਸ ਵਿੱਚ ਸਾਰੀ ਸਮੱਗਰੀ ਰੱਖ ਲਈ। ਗੁਰੂ ਜੀ ਆਪਣੇ ਆਸਣ ਤੇ ਬੈਠ ਕੇ ਬਾਣੀ ਲਿਖਵਾਉਂਦੇ ਤੇ ਭਾਈ ਮਣੀ ਸਿੰਘ ਤੇ ਭਾਈ ਦੀਪ ਸਿੰਘ ਬਾਣੀ ਲਿਖਦੇ ਜਾਂਦੇ। ਸ਼ਾਮ ਨੂੰ ਜਿੰਨੀ ਵੀ ਬੀੜ ਲਿਖੀ ਜਾਂਦੀ, ਗੁਰੂ ਜੀ ਆਪ ਉਸ ਦੀ ਸੁਧਾਈ ਕਰਦੇ ਤੇ ਲਗਾਂ ਮਾਤਰਾ ਤੱਕ ਠੀਕ ਕਰਦੇ। ਅਗਲੇ ਦਿਨ ਜਦ ਸਵੇਰੇ ਦੀਵਾਨ ਲੱਗਦਾ ਤਾਂ ਗੁਰੂ ਜੀ ਉਸ ਬਾਣੀ ਦੇ ਅਰਥ ਸੰਗਤਾਂ ਨੂੰ ਸਮਝਾਉਂਦੇ। ਭਾਈ ਮਣੀ ਸਿੰਘ ਤੇ ਭਾਈ ਦੀਪ ਸਿੰਘ ਉਹਨਾਂ ਅਰਥਾਂ ਨੂੰ ਆਪਣੀ ਯਾਦਾਸ਼ਤ ਵਾਸਤੇ ਲਿਖੀ ਵੀ ਜਾਂਦੇ ਤੇ ਜਿਸ ਗੁਹਜ ਭਾਵ ਨੂੰ ਉਹ ਸਮਝ ਨਾ ਸਕਦੇ, ਅਗਲੇ ਦਿਨ ਗੁਰੂ ਜੀ ਪਾਸੋਂ ਪੁੱਛ ਲੈਂਦੇ। ਇਹ ਕਾਰਜ ਲਗਾਤਾਰ ਨੌ ਮਹੀਨੇ, ਨੌ ਦਿਨ ਅਤੇ ਨੌ ਘੜੀਆਂ ਤੱਕ ਚੱਲਦਾ ਰਿਹਾ। ਰਾਗਾਂ ਅਨੁਸਾਰ ਗੁਰੂ ਜੀ ਨੇ ਭਗਤਾਂ ਦੀ ਬਾਣੀ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਵੀ ਦਰਜ ਕਰਵਾ ਦਿੱਤੀ। ਇਸ ਤਰ੍ਹਾਂ ਇਹ ਇੱਕ ਨਵੀਂ ਬੀੜ ਤਿਆਰ ਹੋ ਗਈ। ਗੁਰੂ ਜੀ ਨੇ ਇਸ ਬੀੜ ਦਾ ਨਾਂ ਦਸਵੀਂ ਬੀੜ ਰੱਖਿਆ। ਗੁਰੂ ਸਾਹਿਬ ਜੀ ਜਦ ਦੱਖਣ ਨੂੰ ਜਾਣ ਲੱਗੇ ਤਾਂ ਭਾਈ ਮਣੀ ਸਿੰਘ ਵਾਲੀ ਬੀੜ ਉਹ ਆਪਣੇ ਨਾਲ ਲੈ ਗਏ ਤੇ ਹਜੂਰ ਸਾਹਿਬ ਨੰਦੇੜ ਉਸੇ ਬੀੜ ਨੂੰ ਗੁਰਗੱਦੀ ਸੌਂਪੀ ਗਈ ਤੇ ਭਾਈ ਦੀਪ ਸਿੰਘ ਵਾਲੀ ਬੀੜ ਨੂੰ ਉਹਨਾਂ ਦਮਦਮਾ ਸਾਹਿਬ ਗੁਰੂ ਕੀ ਕਾਸ਼ੀ ਵਿਖੇ ਹੀ ਰੱਖਣ ਦਾ ਆਦੇਸ਼ ਦਿੱਤਾ। ਨਾਲ ਹੀ ਭਾਈ ਦੀਪ ਸਿੰਘ ਜੀ ਦੀ ਇਹ ਜ਼ਿੰਮੇਵਾਰੀ ਲਾਈ ਸੀ ਕਿ ਉਹ ਦਮਦਮਾ ਸਾਹਿਬ ਵਿਖੇ ਹੀ ਰਹਿ ਕੇ ਉਸੇ ਬੀੜ ਦੇ ਹੋਰ ਉਤਾਰੇ ਵੀ ਕਰਨਗੇ। ਹੁਣ ਭਾਈ ਦੀਪ ਸਿੰਘ ਜੀ ਇਸੇ ਬੀੜ ਦਾ ਪਾਠ ਕਰਦੇ ਅਤੇ ਸਿੱਖਾਂ ਨੂੰ ਉਸ ਦੇ ਅਰਥ ਸਮਝਾਉਂਦੇ। ਬਾਅਦ ਵਿੱਚ ਭਾਈ ਦੀਪ ਸਿੰਘ ਜੀ ਨੇ ਉਸ ਬੀੜ ਦੇ ਚਾਰ ਉਤਾਰੇ ਕੀਤੇ ਅਤੇ ਚਾਰਾਂ ਤਖਤਾਂ ਉੱਤੇ ਭੇਜੇ ਗਏ। ਸੋ ਇਹ ਸੀ ਸ਼੍ਰੀ ਆਦਿ ਗ੍ਰੰਥ ਸਾਹਿਬ ਦੇ ਪੁਨਰ ਸੰਪਾਦਨ ਦੀ ਗਾਥਾ। ਸੋ ਐਵੇਂ ਦੀਆਂ ਹੋਰ ਵੀਡੀਓਜ਼ ਲਈ ਦ ਮੋਰਲ ਆਫ ਸਿੱਖੀਜ਼ਮ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਵੀ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।